ਨਵੀਆਂ ਮਸ਼ੀਨਰੀਆਂ ਨਵੀਂ ਵੀਡੀਓ ਦੇ ਨਾਲ ਆਪਾਂ ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਜੀ ਤੁਹਾਡੇ ਤੱਕ, ਤੇ ਬਹੁਤ ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖੋਗੇ। ਇੱਕੋ ਘਰ ਦੀਆਂ ਕਈ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਵੱਖ-ਵੱਖ ਏਰੀਏ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚ, ਕੋਈ ਮੋਟਰਸਾਈਕਲ, ਕੋਈ ਗੱਡੀ, ਕੋਈ ਸਕੂਟੀ, ਕੋਈ ਬੁਲਟ, ਕੁਝ ਵੀ ਹੈ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਨੌਂ ਚਾਰ ਛੇ ਛੇ ਨੌਂ ਅੱਠ ਨੌਂ ਨੌਂ ਚਾਰ ਅੱਠ ਅੱਠ। ਭੇਜੋ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਚੈੱਕ ਕਰੋ ਜੀ ਗੱਡੀ ਦੀਆਂ ਫੋਟੋਆਂ। ਤੇ ਗੱਡੀ ਦਾ ਮਾਡਲ ਦੀ ਗੱਲ ਕਰੀਏ ਆਪਾਂ ਤਾਂ ਗਿਆਰਾਂ ਮਾਡਲ ਲੈ ਕੇ ਪਹੁੰਚੇ ਹਾਂ, ਡਿਜ਼ਾਇਰ V D I model ਹੈ ਜੀ। ਨਵੀਂ ਬੈਟਰੀ ਤੇ ਨਵੇਂ ਟਾਇਰ, ਪੰਜਾਬ ਨੰਬਰ, ਤੇ ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ। ਟਾਇਰ ਦੇਖੋ ਤੇ ਬਾਕੀ ਗੱਡੀ ਦਾ ਰੰਗ ਚੈੱਕ ਕਰੋ ਜੀ, ਤੇ ਗੱਡੀ ਦੇ ਸ਼ੀਸ਼ੇ ਚੈੱਕ ਕਰੋ, ਗੱਡੀ ਕਿੰਨੀ ਮੇਨਟੇਨ ਰੱਖੀ ਹੋਈ ਹੈ, ਬੰਪਰ ਚੈੱਕ ਕਰੋ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਿਆ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ। ਗਿਆਰਾਂ ਮਾਡਲ ਗੱਡੀ ਆ, ਡਿਜ਼ਾਇਰ ਗੱਡੀ ਆ, ਸੋਹਣੀ ਗੱਡੀ ਆ, ਪੰਜਾਬ ਨੰਬਰ ਹੈ। ਤੁਸੀਂ ਜਾਓਗੇ, ਗੱਡੀ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਰੇਟ ਵੀ ਪਸੰਦ ਆਊਗਾ। ਬਾਕੀ ਗੱਡੀ ਵੀ ਸੋਹਣੀ ਹੈ, ਮਾਲਕ ਨੇ ਰੱਖੀ ਵੀ ਵਧੀਆ ਹੋਈ ਹੈ, ਰੇਟ ਵੀ ਠੀਕ ਹੈ ਜੀ। ਧੂਰੀ ਗੱਡੀ ਖੜੀ ਹੈ, ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਆਰ ਸੀ ਚੈੱਕ ਕਰਨੀ ਹੈ, ਟਰਾਈ ਲੈਣੀ ਹੈ, ਇੰਜਨ ਗੇਅਰ ਦੇਖਣਾ ਹੈ, ਏਸੀ ਹੀਟਰ ਚੈੱਕ ਕਰਨਾ, ਉਹਦੇ ਵਾਸਤੇ ਤਾਂ ਜਾਣਾ ਪੈਣਾ ਸੀ ਮਾਲਕ ਦੇ ਏਰੀਆ 'ਚ। ਬਾਕੀ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ, ਕੋਈ ਹੋਰ ਗੱਲ ਕਰਨੀ ਹੈ, ਕੁਝ ਪੁੱਛਣਾ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਲਗਭਗ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ। ਗੱਲ ਕਰਾਂਗੇ ਸੈਕਿੰਡ ਗੱਡੀ ਦੀ, ਜਿਹੜੀ ਗੱਡੀ ਆਪਾਂ ਨੰਬਰ ਦੋ ਤੇ ਲੈ ਕੇ ਪਹੁੰਚੇ ਹਾਂ, alto ਹੈ ਸੀ, ਐਲ ਐਕਸ ਆਈ ਹੈ, ਮਾਡਲ ਦੋ ਹਜ਼ਾਰ ਛੇ ਹੈ ਤੇ ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ ਦੀ ਗੱਲ ਕਰੀਏ ਤਾਂ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਕੰਡੀਸ਼ਨ ਆਲ ਓਕੇ ਆ ਜੀ। ਏਸੀ ਹੀਟਰ ਮਾਲਕ ਕਹਿੰਦੇ ਆ ਵੀ ਪੂਰਾ ਵਧੀਆ, ਏਸੀ ਪੂਰਾ ਚਿਲਡ ਹੈਗਾ। ਜ਼ਿਲ੍ਹਾ ਬਰਨਾਲਾ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਬਾਕੀ ਅੰਦਰ ਦੀਆਂ ਫੋਟੋਆਂ ਤੇ ਬਾਹਰ ਦੀਆਂ ਫੋਟੋਆਂ ਸਾਰਾ ਕੁਝ ਮਾਲਕ ਨੇ ਕਨਫਰਮ ਕਰਵਾਇਆ ਫੋਟੋਆਂ ਰਾਹੀਂ। ਹਰਿਆਣਾ ਨੰਬਰ ਗੱਡੀ ਹੈ ਇਹ, ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਵੀ ਸਕਦੇ ਹੋ। ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੇ ਤੋਰ ਕੇ ਦੇਖ ਲਿਓ, ਤੇ ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਤੇ ਪਿੰਡ ਪਧੇਰ, ਮਾਲਕ ਦਾ ਨੰਬਰ ਸਕਰੀਨ ਤੇ ਹੈ। ਗੱਡੀ ਬਾਰੇ ਕੋਈ ਗੱਲ ਕਰਨੀ ਹੈ, ਗੱਡੀ ਬਾਰੇ ਕੁਝ ਪੁੱਛਣਾ ਤਾਂ ਕਰੋ ਮਾਲਕ ਨਾਲ ਗੱਲਬਾਤ। ਬਾਕੀ ਕਿਵੇਂ ਦੀ ਲੱਗ ਰਹੀ ਹੈ ਵੀਡੀਓ ਨਾਲ ਦੀ ਨਾਲ ਮੈਨੂੰ ਦੱਸਦੇ ਰਹੋ ਕਮੈਂਟ ਕਰਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ ਜੀ। ਗੱਲ ਕਰਾਂਗੇ ਆਪਾਂ i twenty ਗੱਡੀ ਦੀ। i twenty ਗੱਡੀ ਹੈ ਜੀ, ਗਿਆਰਾਂ ਮਾਡਲ ਆਪਾਂ ਨੂੰ ਗੱਡੀ ਇਹ ਦੇਖਣ ਨੂੰ ਮਿਲੂਗੀ।
ਤੇ ਦੋ ਹਜ਼ਾਰ ਛੱਬੀ ਤੱਕ ਪਾਸਿੰਗ ਆਪਾਂ ਨੂੰ ਗੱਡੀ ਦੀ ਮਿਲੂਗੀ ਜੀ। ਗੱਡੀ ਪੂਰੀ ਵਧੀਆ, ਪੰਜਾਬ ਨੰਬਰ ਗੱਡੀ ਆ ਜੀ। ਗੱਡੀ ਦਾ ਨੰਬਰ ਚੈੱਕ ਕਰੋ, ਡਬਲ ਜ਼ੀਰੋ ਉਨਤਾਲੀ, ਬਹੁਤ ਵਧੀਆ ਸੋਹਣਾ ਨੰਬਰ ਹੈ ਤੇ ਸਿਲਵਰ ਰੰਗ ਦੀ ਗੱਡੀ ਆਪਾਂ ਨੂੰ ਮਿਲੂਗੀ। ਟਾਇਰਾਂ 'ਚ ਅਲਾਈ ਮਿਲ ਜਾਣਗੇ ਤੇ ਮਾੜੇ ਮੋਟੇ ਸਕ੍ਰੈਚ ਤੇ ਮਾੜੇ ਮੋਟੇ ਜਿਹੇ ਡੈਂਟ, ਇਹ ਕੁਛ ਆਪਾਂ ਨੂੰ ਦੇਖਣ ਨੂੰ ਮਾੜਾ ਮੋਟਾ ਮਿਲੂਗਾ ਜ਼ਰੂਰ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਗੱਡੀ ਨੂੰ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਮਾਲਕ ਕਹਿੰਦੇ ਨੇ ਗੱਡੀ ਦਾ ਜਿਹੜਾ ਰੇਟ ਹੈ ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਈਆ। ਏਸੀ ਹੀਟਰ ਵਰਕਿੰਗ 'ਚ, ਆਈ ਟਵੰਟੀ ਗੱਡੀ ਹੈ, ਸੱਤਰ ਪਝੱਤਰ ਪੈਸੇ ਟਾਇਰ ਪਏ ਨੇ। ਗੱਡੀ ਦੀਆਂ ਫੋਟੋਆਂ ਅੰਦਰ ਬਾਹਰ ਦੀਆਂ ਚੱਲ ਹੀ ਰਹੀਆਂ ਸੀ, ਬੈਕ ਸਾਈਡ ਤੋਂ ਤੇ ਫਰੰਟ ਤੋਂ, ਤੇ ਸ਼ੀਸ਼ੇ ਦੇ ਵਿੱਚ ਦੀ ਅੰਦਰ ਦਾ ਸਾਰਾ ਕੁਝ ਦਿਖ ਹੀ ਰਿਹਾ ਸੀ। ਵਧੀਆ ਮਾਲਕ ਕਹਿੰਦੇ ਨੇ ਵੀ ਸੀਟ ਕਵਰ ਚੜੇ ਹੋਏ ਨੇ, ਮੈਟ ਵਧੀਆ ਵਿਛੇ ਹੋਏ ਨੇ, ਬਾਕੀ ਅਲਾਈ ਤੇ ਰੰਗ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ। ਬਰਨਾਲਾ ਏਰੀਆ, ਗੱਡੀ ਬਰਨਾਲੇ ਖੜੀ ਆ, ਜਾ ਕੇ ਦੇਖ ਸਕਦੇ ਹੋ। ਬਾਕੀ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ ਕੋਈ ਵੀ। ਗੱਲ ਕਰਾਂਗੇ splendor ਦੀ। ਇੱਕ ਆਪਾਂ splendor ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਜੀ, ਪੰਜਾਬ ਨੰਬਰ ਹੈ ਇਹ, ਟਾਇਰ ਬਹੁਤ ਵਧੀਆ ਨੇ, ਸਾਰਾ ਕੁਝ ਆਲ ਓਕੇ ਆ। ਸਤਾਈ ਹਜ਼ਾਰ ਰੁਪਿਆ ਇਸ ਮੋਟਰਸਾਈਕਲ ਦੀ ਡਿਮਾਂਡ ਹੈਗੀ splendor ਦੀ। ਮਾਡਲ ਦੀ ਗੱਲ ਕਰੀਏ ਗਿਆਰਾਂ ਮਾਡਲ ਹੈ ਸੀ। ਤੇ ਜਿਹੜੀ ਤੁਸੀਂ ਪਿੱਛੇ ਆਈ ਟਵੰਟੀ ਗੱਡੀ ਚੈੱਕ ਕੀਤੀ ਸੀਗੀ, ਦੇਖੀ ਸੀਗੀ ਹੁਣੇ, ਉਹਨਾਂ ਕੋਲੇ ਇਹ splendor ਹੈਗਾ। ਦੋਵੇਂ ਚੀਜ਼ਾਂ ਇੱਕੋ ਘਰੇ ਮਿਲ ਜਾਣਗੀਆਂ, ਸੇਮ ਲੋਕੇਸ਼ਨ ਤੇ ਸੇਮ ਹੀ ਘਰੇ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਆਈ ਟਵੰਟੀ ਲੈਣੀ ਆ, ਆਈ ਟਵੰਟੀ ਲੈ ਸਕਦੇ ਹੋ, ਖਰੀਦ ਸਕਦੇ ਹੋ। ਕਿਸੇ ਨੇ splendor ਖਰੀਦਣਾ ਤਾਂ splendor ਖਰੀਦ ਸਕਦੇ ਹੋ। ਬਾਕੀ ਦੋਵੇਂ ਮਸ਼ੀਨਰੀ ਖਰੀਦਣਾ, ਦੋਵੇਂ ਖਰੀਦ ਸਕਦੇ ਹੋ, ਕੱਲੀ ਕੱਲੀ ਲੈਣੀ ਹੈ ਕੱਲੀ ਕੱਲੀ ਲੈ ਸਕਦੇ ਹੋ। ਤੇ ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਨੰਬਰ ਸੇਮ ਰਹੂਗਾ, ਏਰੀਆ ਵੀ ਸੇਮ ਰਹੂਗਾ, ਗੱਲ ਕਰ ਲਿਓ ਤੁਸੀਂ ਆਪ ਹੀ ਮਾਲਕ ਨਾਲ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸਦੇ ਰਹਿਓ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ, ਤੇ ਅਲੱਗ-ਅਲੱਗ ਏਰੀਆ 'ਚੋਂ ਡੇਲੀ ਆਪਾਂ ਅਲੱਗ-ਅਲੱਗ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਵਧੀਆ ਰੇਟਾਂ 'ਚ, ਸਸਤੀਆਂ, ਵਧੀਆ, ਟਿਕਾਊ ਜੀ। ਬਾਕੀ ਤੁਸੀਂ ਦੇਖ ਰਹੇ ਹੋ ਵੀਡੀਓ ਵਧੀਆ ਲੱਗ ਰਹੀ ਆ, ਜਰੂਰ ਕਮੈਂਟ ਕਰ ਦਿਓ ਮਸ਼ੀਨਰੀਆਂ ਕਿਵੇਂ ਦੀਆਂ ਲੱਗ ਰਹੀਆਂ, ਕਮੈਂਟ ਲਾਜ਼ਮੀ ਕਰ ਦਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਹਰ ਰੋਜ਼ ਆਪਣੀ ਨਵੀਂ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ।
ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ। ਗੱਲ ਕਰਾਂਗੇ ਆਪਾਂ ਬੁਲਟ ਦੀ। ਚੌਦਾਂ ਮਾਡਲ ਬੁਲਟ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਤੁਸੀਂ ਫੋਟੋਆਂ 'ਚ ਕੰਡੀਸ਼ਨ ਚੈੱਕ ਕਰੋ ਜੀ, ਬਿਲਕੁਲ ਫਰੈਸ਼ ਨਵਾਂ ਮਿਲੂਗਾ ਜੀ ਆਪਾਂ ਨੂੰ। ਕਲਾਸਿਕ ਹੈ ਜੀ ਇਹ। ਬਾਕੀ ਮਾਡਲ ਚੌਦਾਂ ਪਰ ਕੰਡੀਸ਼ਨ ਆਲ ਓਕੇ ਜੀ, ਤੁਸੀਂ ਆਪ ਫੋਟੋਆਂ 'ਚ ਦੇਖ ਹੀ ਰਹੇ ਹੋ। ਤੇ ਮਾਲਕ ਦਾ ਜਿਹੜਾ ਏਰੀਆ ਸੀ ਮਲਕੇ, ਮਲਕੇ ਏਰੀਆ 'ਚ ਇਹ ਆਪਾਂ ਨੂੰ ਮਿਲੂਗਾ। ਜੇ ਆਪਾਂ ਇਸ ਬੁਲਟ ਦੀ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਚਾਲੀ ਹਜ਼ਾਰ ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਘੱਟ ਵਾਧਾ ਕੀਤਾ ਜਾਊਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਬੁਲਟ ਵਧੀਆ ਜੀ ਇਹ, royal enfield classic bullet. ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ, ਵੀਡੀਓ 'ਚ ਆਪਾਂ ਸਾਰਾ ਕੁਝ ਨਾਲ ਦੀ ਨਾਲ ਦੱਸ ਰਹੇ ਹਾਂ ਸੀ। ਨੰਬਰ ਵੀ ਮਿਲ ਗਿਆ, ਕਰੋ ਗੱਲਬਾਤ। ਇੱਕ ਆਪਾਂ ਮਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ, ਇਹ ਵੀ ਤੁਸੀਂ ਚੈੱਕ ਕਰੋ, ਬਹੁਤ ਵਧੀਆ, ਦੋ ਹਜ਼ਾਰ ਦੋ ਮਾਡਲ ਹੈ, ਦੋ ਮਾਡਲ ਹੈ, ਚਿੱਟੇ ਰੰਗ ਦੀ ਹੈ, ਕੰਡੀਸ਼ਨ ਆਲ ਓਕੇ ਜੀ, ਸਾਇਲੈਂਟ ਇੰਜਣ ਹੈ, ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਜਗਰਾਉਂ ਏਰੀਆ ਤੇ ਨੰਬਰ ਸਕਰੀਨ ਤੇ ਆ। ਕੋਈ ਵੀ ਗੱਲ ਕਰਨੀ ਹੈ ਗੱਡੀ ਬਾਰੇ, ਗੱਡੀ ਬਾਰੇ ਕੁਝ ਪੁੱਛਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਦੀ ਗੱਡੀ ਹੈ ਇਹ, ਸੋਹਣੀ ਗੱਡੀ ਹੈ ਤੇ ਮਾਲਕ ਨੇ ਪਰਸਨਲ ਚਲਾਈ ਹੋਈ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਬਾਕੀ ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਹੀ ਗਿਆ ਜੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿੱਥੋਂ ਚਾਹੀਦਾ ਤੁਹਾਨੂੰ, ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦੇਵਾਂਗੇ ਜੀ। ਬਾਕੀ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ। ਤੇ ਸਾਰੀਆਂ ਗੱਡੀਆਂ ਤੇ ਬੁਲਟ ਤੇ splendor, i twenty ਜਿੰਨੀਆਂ ਗੱਡੀਆਂ ਦੇਖੀਆਂ ਕਿਵੇਂ ਦੀਆਂ ਲੱਗੀਆਂ ਸੀ, ਜਰੂਰ ਦੱਸ ਦਿਓ ਜੀ।